ਦੇ ਪਿੰਡੋਂ ਮੇਰਾ ਮੋਲੀਆਲ ਦੇ ਕੀ ਗੱਲ ਹੋਈ ਐ ਦੱਸਿਓ ਸਾਰੇ ਤੁਸੀਂ ਸਾਰੇ ਇਹ ਕਹੇ ਜੀ ਟਾਕੂੜੀ ਦੀ ਗੱਲ ਹੋਈ ਜੀ ਮੁੰਡੇ ਨਾਲ ਮਤਦੇ ਗਏ ਜੀ ਆਈ ਇਹਨੇ ਮੋਟਰਸਾਈਕਲ ਉਤਰ ਕੇ ਗਾਲੇ ਲੱਗੇ ਕਰਨਾ ਉਹਨਾਂ ਨੇ ਮਿੰਟੋ ਮਿੰਟ ਪਿਸਟਲ ਆਪਣਾ ਲੋਡ ਕਰਕੇ ਸਾਡੇ ਤੇ ਫੇਰ ਸਿੱਧੇ ਚਲਾ ਦਿੱਤੇ ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਗੱਲ ਕਰਨ ਦਾ ਤੁਹਾਡੇ ਕੋਲ ਵੀ ਲੱਗੀ ਜੀ ਸਰ ਮੇਰੇ ਘੋਟੇ ਤੇ ਲੱਗੀ ਜੀ ਕਿਹਦੇ ਨਾਲ ਗਏ ਤੁਸੀਂ ਮੁੰਡੇ ਨਾਲ ਸਹਾਜ ਸਿੰਘ ਦੇ ਨਾਲ ਗਏ ਜੀ ਤੇ ਕੀ ਆ ਚੱਲ ਫੇਰ ਹੋਏ ਜੀ ਦੋ ਕੋਲਾ ਇੱਕ ਝਗੜਾ ਥੁੜੀ ਦਾ ਐ ਕੁੜੀ ਲੈ ਚਲ ਸਿਨ੍ਹਿਆ ਕੋਈ ਉਹ ਘਾਰਕੂਰ ਕਹਿੰਦੇ ਨੇ ਤੇ ਪਾਣੀ ਉਹਨੇ ਫੋਨ ਲਾ ਕੇ ਕਹਿੰਦਾ ਵੀ ਇੱਥੇ ਆ ਰਹਾ ਤੇ ਨਾ ਵੇਖਣਾ ਉਦਾਂ ਇਦਾਂ ਜਿਹਨਾਂ ਦਾ ਝਗੜਾ ਹੋਇਆ ਪਿੰਡ ਦੇ ਹੀ ਦਾ ਨਾ ਨਾ ਉਹ ਬੰਦੇ ਕਰੰਤਾਰੰਦੇ ਤੇ ਨੇ ਜਾਣੇ ਆਏ ਉਹ ਤਿੰਨ ਜਾਣੇ ਆਏ ਸਪਲੈਂਡਰ ਬੋਸ ਵਾਲੇ ਪਿਸਤੌਲ ਇੱਕੋ ਹੀ ਇੱਕੋ ਪਿਸਤੌਲ ਪਿਸਤੌਲ ਵੀ ਦੋ ਨੰਬਰ ਦਾ ਮਿਲੇਗਾ ਤੇ ਇਹਨਾਂ ਨੇ ਵੀ ਸੰਭਾਈ ਉਹਨਾਂ ਨੇ ਆਪਣੇ ਚਾਚੇ ਕਾਇਨ ਹਾਲੇ ਮੈਂ ਗਿਆ ਮੋਰਸਾ ਨਾਲ ਉਤਰਿਆ ਪਈਆਂ ਤੇ ਮੋਰਸਾ ਨਾਲ ਪਹਿਲਾਂ ਮੋਰਸਾ ਉਤਰਿਆ ਉਹਨੇ ਗੋਲੀ ਚਾਤੀ ਅਸਲ ਗੋਲੀ ਵਾਜੀ ਆ ਦੋਏ ਮੇਨੂੰ ਦੋ ਵਾਰ ਹੋਈ ਕਾਰਨ ਕੀ ਹੈ ਮੁੰਡੇ ਦੇ ਲਗਾ ਮੇਰੇ ਚਾਚੇ ਦੇ ਪਹਿਲਾਂ ਗੋਡੇ ਨੂੰ ਤੇ ਕੰਦੇ ਨੂੰ ਲਗਾ ਉਹ ਪਤਾ ਨਹੀਂ ਇਹਨਾਂ ਦੀ ਕੋਈ ਝਗੜਾ ਆਇਆ ਹੈ ਮੇਰੇ ਚਾਚੇ ਦਾ ਚਾਚੇ ਦੇ ਮੁੰਡੇ ਨਾਲ ਝਗੜਾ ਆਇਆ ਹੈ ਕਿ ਨਾਲ ਪਤਾ ਨਹੀਂ ਕੀ ਗੱਲ ਬਾਤ ਹੋਈ ਉਹਨਾਂ ਦਾ ਤਰਨ ਤਰਨ ਪਤਾ ਨਹੀਂ ਕਿ ਸਾਰੇ ਮੇਰਾ ਨਾਲ ਹੋਏ ਕਿ ਇਹ ਵੀ ਇਹਨਾਂ ਨਾਲ ਆਏ ਆ ਇਹਨਾਂ ਨਾਲ ਮਸਰ ਮੋਰਚਾ ਦਾ ਉੱਤਰ ਨਹੀਂ ਲੱਗਾ ਤੇ ਉਹਨਾਂ ਨੇ ਪਿੰਡਾਂ ਕੋਈ ਗੋਲਤੀ ਜਿਪ ਲਾਈਡਿੰਗ ਸੀ ਤਿੰਨ ਜਣੇ ਸੀ ਉਹ ਆ ਦੋ ਹੀ ਕਲੀ ਸੀ ਸਾਡੇ ਕੋਲੋਂ ਲਗੀ ਹੋਈ ਆ ਦੂਜੇ ਜਣੇ ਲੱਗੇ ਹੋਏ ਲੱਗੂ ਕੰਸੀ ਜੇ ਹੋਰ ਕੋਈ ਜਾਣਫਰਮੇਸ਼ਨ ਆਈ ਹੈ ਜੀ ਦੋ ਵਿਅਕਤੀ ਹੋਏ ਦਾਖਲ ਜੀ ਕਾਰਪੋਰੇਟ ਹਸਪੀਟਲ ਹਰਦਿਆਲ ਤੇ ਰਾਹੁਲਿਆ ਪਿੰਡ ਮੂਲਿਆਵਾਲ ਤੋਂ ਆ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ ਇਹਨਾਂ ਦੇ ਬਿਆਨ ਦਰਜ ਕਰਨ ਲਈ ਆ ਲੜਾਈ ਕਿਹੜੀ ਕਦੋਂ ਕਿਹੜਾ ਤਾਲਾ ਝਗੜਾ ਹੈ ਨਾ ਇਹ ਤਾਂ ਬਿਆਨ ਦਰਜ ਕਰਕੇ ਵੇਖਦੇ ਹਾਂ ਜੀ ਜੋ ਵੀ ਝਗੜਾ ਹੈ ਦੋ ਫਾਇਰ ਹੋਇਆ ਜੀ ਇੱਕ ਦੇ ਗੋਡੇ ਤੇ ਥੱਲੇ ਲੱਗਾ ਜੀ ਇੱਕ ਪੱਖੀ ਹਾਂਜੀ ਵੇਖਦੇ ਹਾਂ ਸਰ ਇਹ ਬਿਆਨ ਦਰਜ ਕਰਕੇ ਵੇਨੇ ਅੱਜ ਮੌਕੇ 'ਚ ਬਿਆਨ ਦਰਜ ਕਰਨਾ ਜੀ ਇਹ ਜੇ ਬਿਆਨ ਤੋਂ ਬਾਅਦ ਮੈਂ ਦੱਸਦਾ ਜੀ ਜੀ ਕਿੰਨੇ ਘਣੇ ਆਏ ਦੋ ਜਣੇ ਆਏ ਸੀਗੇ ਇੱਕ ਦੋ ਜਣੇ ਤੇ ਪਹਿਲਾ ਜਿਹੜਾ ਪੇਸ਼ੈਂਟ ਆਇਆ ਉਹ ਨਾਮ ਸੀ ਘਰਾਹੂ ਸਨੋ ਵੀ ਸਾਤਾ ਸਿੰਘ ਇਹ ਮੁੱਲਿਆਵਲ ਰਹਿਣ ਵਾਲਾ ਏ ਆਰ ਕੋ ਸਭ ਤੋਂ ਪਹਿਲਾ ਕੇਸ ਆਇਆ ਇਹ ਛਾਤੀ ਵਿੱਚ ਗੋਲੀ ਗੋਲੀ ਮਾਰਨ ਤੋਂ ਨਿਕਲ ਗਈ ਗਈ ਆਪਾਂ ਨੇ ਐਕਸਰੇ ਕਰਵਾਇਆ ਐਕਸਰੇ ਦੇ ਬਾਅਦ ਇਹਨੂੰ ਇਹ ਤਾਂ ਸਹੀ ਕਿ ਇਹ ਮਾਸਾਹਰਾ ਪਟੜਾ ਦਾ ਤੂੰ ਅੱਗੇ ਦਾ ਟ੍ਰੀਟਮੈਂਟ ਜੋ ਵੀ ਕਰਾਣਾ ਹੈਗਾ ਵਾ ਉਹ ਆਪਾਂ ਨੂੰ ਸਕੈਨ ਕੋਲੋਂ ਕਰਾ ਕੇ ਕਿਹਦੀ ਹਾਲਾ ਕੀ ਹੋਰੇ ਬਾਰੇ ਕੋਈ ਕਰਦੇ ਆਣੇ ਦੱਸਿਆ ਨਹੀਂ ਕਿ ਕਰਵਾਣਾ ਨਹੀਂ ਕਰਵਾਣਾ ਔਰ ਤੋਂ ਬਾਅਦ ਥੋੜੀ ਫਿਰ ਬਾਦ ਇਰੇ ਚਾਚੇ ਦਾ ਮੁੰਡਾ ਆਇਆ ਉਹਦਾ ਨਾਮ ਹੈ ਗਰデア ਸੀ ਸਾਨੂੰ ਉਸ ਤਨਾਮ ਸੀ ਔਰ ਇਹ ਖੱਬੇ ਗੋਡੇ ਤੇ ਗੋਲੀ ਵੱਜੀਦੀ ਹੈ ਉਹਦੇ ਗੋਡੇ ਵਿੱਚ ਐਕਸਰੇ ਕਰਾਇਆ ਵਾ ਤੇ ਗੋਡੇ ਵਿੱਚ ਗੋਲੀ ਦਾ ਸ਼ਰਾ ਹੈਗਾ ਵਾ ਜੋ ਕਿ ਜਿਆਦਾ ਸੀਰੀਅਸ ਹੈ

ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ